ਜਾਣਗੇ ਉੱਪਰ ਦੇਖੀਏ।
ਆ ਬੰਦਾ
ਯਾਰ ਜੀ, ਉਹ ਦੁਕਾਨ ਆ ਜਾਓ ਫਿਰ, ਉੱਤੇ ਫੋਨ ਕਰੋ ਮਾੜਾ ਜਿਹਾ। ਉੱਥੇ ਜਗਤਾਰ ਦੇ ਸਾਹਮਣੇ ਫੜਨਗੇ ਬੰਦੇ, ਜਗਤਾਰ ਦੇ ਸਾਹਮਣੇ। ਕਰੋ ਮੇਰਾ ਫੋਨ।
ਅੰਕਲ, ਮੇਰਾ ਡੈਡੀ, ਅੰਕਲ ਅੰਦਰ।
ਯਾਰ, ਮੇਰਾ ਦਫ਼ਤਰ ਉੱਪਰ ਹੈ, ਗੇਟ ਖੁੱਲ੍ਹਾ ਹੁੰਦਾ ਦਫ਼ਤਰ।
ਬੜਾ ਬਹੁਤ ਦਿਲ ਜਲਿਆ ਹੋਇਆ ਹੈ।
ਇਹਨਾਂ ਦੇ ਗੱਲ ਚ ਪਾਈ ਹੋਈ ਭਾਜੀ।
ਅੰਕਲ, ਜਾਨੋ ਮੈਂ ਨਹੀਂ ਕਿਰਪਾਨ ਵਿਖਾਈ। ਮੈਂ ਕਿਹਾ 2100 ਦੇ ਮੈਂ ਘਿਓ ਲੈਣਾ ਹੈਗਾ। ਮੇਰੀਆਂ ਚਾਰ ਭੈਣਾਂ, ਮੈਂ ਅੰਕਲ ਕੱਲਾ ਭਰਾ ਵਾਂ, ਮੈਂ ਵੱਡਿਆਂ ਕਲੋਨੀ
ਜੇ ਬੰਦਾ ਨਾਮ ਦਾ ਨਹੀਂ ਕੀ ਸੀ ਇਹਨਾਂ ਨੇ?
ਉਹ ਤਾਂ ਠੀਕ ਹੈ, ਪਰੇਡ।
ਅੰਕਲ, ਨਹੀਂ ਬੇਹੋਸ਼ ਕੀਤਾ ਮੈਂ ਅੰਕਲ, ਵੱਡਿਆਂ ਅੰਕਲ, ਮੈਂ ਵੇਖੋ ਗਲਤੀ ਬਾਬਾ, ਮੇਰਾ ਫੋਨ।
ਆ ਮੁੰਡਾ ਗਵਾਹੀ ਆ ਖੜਿਆ। ਇੱਕ ਉਹ ਸੀ ਆਈ,
ਕਰੋ ਉਹਨੂੰ ਵੀ, ਕਰੋ ਫੜੋ, ਫੜੋ। ਆ ਜਾ ਡੈਡੀ, ਓ ਡੈਡੀ ਆ ਜਾ, ਆ ਜਾ।
ਉਹ ਡੈਡੀ ਦਾ ਡੈਡੀ ਆ, ਫੜੋ ਫੜੋ ਉਹਨੂੰ ਫੜੋ।
ਇਹ ਮੇਰਾ ਡੈਡੀ ਹੈ। ਭਾਜੀ, ਮਾਰਿਓ ਨਾ, ਤੁਹਾਡੇ ਨਾਲ ਸਾਡੀ ਕੋਈ ਗੱਲ ਨਹੀਂ ਹੈਗੀ। ਮੈਂ ਖੜ ਗਿਆ ਅੰਕਲ, ਉਹ ਮੇਰਾ ਡੈਡੀ, ਡੈਡੀ ਆ ਜਾ। ਲੈਦਾ ਨਾ ਬੰਦਾ, ਢਿੱਡ ਮੇਰਾ ਟਾਈਟ ਹੋ ਗਿਆ ਅੰਕਲ, ਸਾਹ ਨਹੀਂ ਆ ਰਹੀ, ਸੱਚੀ ਢਿੱਡ ਟਾਈਟ ਹੋ ਗਿਆ। ਉਹ ਸੱਚੀ ਟਾਈਟ ਹੋ ਗਿਆ।
ਉਹ ਡੈਡੀ ਕਹੀ ਜਾਂਦਾ ਗਾ, ਡੈਡੀ ਮੇਰਾ। ਉਹ ਡੈਡੀ ਕਹੀ ਜਾਂਦਾ।
ਡੈਡੀ ਆ ਡੈਡੀ।
ਹਾਂਜੀ, ਮੈਂ ਰਹਿੰਦਾ ਇਸਲਾਮਗੰਜ, ਮੈਂ ਮੰਗਣਾ ਵਾ, ਮੈਂ ਮੰਗਣਾ ਵਾ, ਸ਼ਨੀ ਮੰਗਣਾ ਵਾ, ਸ਼ਨੀ ਮੰਗਣਾ ਅੰਕਲ ਜੀ, ਮੇਰੀਆਂ ਤਿੰਨ ਧੀਆਂ।
ਉਹ ਮੁੰਡਾ ਤੁਹਾਡਾ ਮੁੰਡਾ ਉਹ?
ਭਾਜੀ, ਮੈਂ ਨਹੀਂ ਹੈਗਾ।
ਇਹ ਤਿੰਨ ਜਣੇ ਨੇ, ਤਿੰਨ ਜਣੇ।
ਉਹ ਮੁੰਡਾ ਤੁਹਾਡਾ ਉਹ?
ਤਿੰਨ ਜਣੇ।
ਮੁੰਡਾ ਤੁਹਾਡਾ ਮੁੰਡਾ ਉਹ?
ਬਗੈਰ ਮਤਲਬ ਆ ਕੇ ਮੇਰੇ ਉੱਪਰ ਦਫ਼ਤਰ ਬਣਿਆ ਹੈ, ਛੱਤ ਦੇ ਉੱਪਰ ਉੱਪਰ ਚੜਿਆ ਹੈ, ਆ ਕੇ ਡਰਾਮੇ ਲੱਗਿਆ ਕਰਨ, ਬਹੁਤ ਜ਼ਿਆਦਾ ਉੱਚੀ ਬੋਲਣ ਲੱਗਾ ਕਰਨਾ। ਆਜੋ ਆਜੋ, ਹਮ ਸਟਾਫ ਨੂੰ ਜੇ ਉਹ ਹੈ, ਮੈਨੂੰ ਪਤਾ ਨਹੀਂ ਕੀ ਕੀ ਨਾ ਉਸ ਤੋਂ ਬਾਅਦ ਇੱਕ ਕਰ ਲਿਆ, ਕਹਿੰਦਾ ਜੇ ਤੂੰ ਉੱਠਿਆ ਕਹਿੰਦਾ ਤੈਨੂੰ ਮੈਂ ਇੱਥੇ ਭਸਮ ਕਰ ਦੂੰਗਾ, ਕਹਿੰਦਾ ਮੈਂ ਇੱਥੇ ਭਸਮ ਕਰ ਦੂੰਗਾ। ਮੈਂ ਡਰ ਗਿਆ, ਮੈਂ ਇਕੱਲਾ ਬੈਠਾ ਸੀ ਆ। ਕਰਨ ਤੋਂ ਬਾਅਦ ਮੈਨੂੰ ਕਹਿੰਦਾ 2100 ਰੁਪਏ ਰੱਖੇ ਤੇ ਜਾਂ 2.5 ਕਿਲੋ ਘਿਓ ਦੇ 1 ਕਿਲੋ ਚੀਨੀ ਦੇ। ਇਹ ਕਰਨ ਨੇ 2100 ਰੁਪਏ ਕੱਢ ਕੇ ਫੜਾਤਾ। ਫਿਰ ਮੈਨੂੰ ਇੱਕ ਧਾਗਾ ਜਿਹਾ ਫੜਾਇਆ, ਕਹਿੰਦਾ 51 ਪੰਡ, ਕਹਿੰਦਾ ਮੈਂ ਲੈ ਕੇ ਨਹੀਂ ਜਾਣਾ, ਕਹਿੰਦਾ ਤੈਨੂੰ ਬਾਬੀ ਦੇ ਕੇ ਜਾਊਂਗਾ। ਜਦੋਂ ਇਹਨੇ 5100 ਨਾਮ ਲੈਤਾ, ਮੈਂ ਮੁੰਡਿਆਂ ਨੂੰ ਆਵਾਜ਼ਾਂ ਮਾਰਨੇ ਚਾਲੂ ਕਰਤੀਆਂ। ਆਹ ਮੁੰਡਾ ਮੇਰੇ ਕੋਲ ਗੱਡੀ ਲੈ ਕੇ ਆਇਆ ਸੀ ਮਾਲ ਦੀ, ਇਹ ਨਾਲ ਦੇ ਭੱਜ ਕੇ ਫਟਾਫਟ ਉੱਪਰ ਆ ਗਿਆ ਮੇਰੇ ਕੋਲੇ। ਇਹਨੇ ਇੱਕ ਬੰਦਾ ਹੋਰ ਬੁਲਾਇਆ। ਜਦੋਂ ਇਹਨੇ ਦੇਖ ਲਿਆ ਵੀ ਦੋ ਬੰਦੇ ਇਕੱਠੇ ਹੋ ਗਏ, ਨਾਲ ਹੀ ਭੱਜ ਗਿਆ। ਭੱਜਣ ਤੋਂ ਬਾਅਦ ਮੈਂ ਮੁੰਡੇ ਨੂੰ ਕਿਹਾ, ਮੈਂ ਤੂੰ ਗੱਡੀ ਪਿੱਛੇ ਲਾਇਆ ਜੇ ਕਿੱਥੇ ਜਾਂਦਾ ਇਹ? ਇਹ ਆਟੋ 'ਚ ਬੈਠੇ, ਆਟੋ 'ਚ ਬਹਿ ਕੇ ਇੱਧਰ ਆ ਗਿਆ ਇਹ।
ਨਹੀਂ ਹੈਗਾ ਅੰਕਲ,
ਜਦੋਂ ਮੈਂ ਪਿੱਛੇ ਕਾਰ ਲਾ ਲਈ, ਜਦੋਂ ਇਹਨੇ ਘੇਰਿਆ ਮੁੰਡੇ ਨੇ, ਇਹਨੂੰ ਆ ਕੇ ਧਮਕੀ ਦੇਣ ਲੱਗ ਗਿਆ ਵੀ ਅਸੀਂ ਤੈਨੂੰ ਮਾਰ ਦਾਂਗੇ, ਹੋਰ ਕਰ ਦਾਂਗੇ।
ਨਹੀਂ ਹੈਗਾ ਅੰਕਲ, ਮੇਰਾ ਫੋਨ ਨੰਬਰ ਮੈਂ ਸਾਰਾ ਕੁਝ।
ਫਿਰ ਅਸੀਂ ਪਬਲਿਕ ਦੀ ਸਹਾਇਤਾ ਨਾਲ ਤੈਨੂੰ ਫੜਿਆ
ਮੇਰੇ ਨਾਲ ਕੀਆ ਉਧਰ।
ਉਹ ਕਿੱਥੋਂ ਆਇਆ ਵਾ? ਕਿੱਥੋਂ ਆਇਆ?
ਮੈਂ ਅੰਕਲ ਜੀ ਆਇਆ ਭੱਟੀਆ ਕਲੋਨੀ ਤੋਂ, ਬਾਈਪਾਸ ਤੋਂ ਅੱਗੇ ਭੱਟੀਆ ਕਲੋਨੀ।
ਅੱਛਾ, ਆ ਕੀ ਰੱਖਿਆ ਹੋਇਆ ਵਾ?
ਇਹ ਭਬੂਤੀ ਮੱਥੇ ਤੇ ਲਾਉਣ ਵਾਲੀ ਅੰਕਲ।
ਤੂੰ ਇਹਨੂੰ ਕੀ ਧਮਕੀਆਂ ਦਿੰਦੀਆਂ ਸੀਗੀਆਂ?
ਧਮਕੀਆਂ ਕੁਛ ਨਹੀਂ, ਮੈਂ ਕਿਹਾ ਮੈਨੂੰ ਘਿਓ ਚਾਹੀਦਾ, 2100 ਰੁਪਿਆ ਦੇ ਦੇ।
ਨਹੀਂ, ਤੂੰ ਇੰਨਾ ਕੰਮ ਕਾਰ ਕਰ ਸਕਦਾ, ਸਾਰਾ ਕੁਝ ਸਹੀ ਹੈਗਾ, ਤੂੰ ਕਾਹਦੇ ਪੈਸੇ ਮੰਗਦਾ ਪਿਆ ਵਾ?
ਅੰਕਲ, ਪੈਸੇ ਕਿਹੜੀ ਗੱਲੋਂ ਮੰਗੇ ਅੰਕਲ?
ਇਹ ਮੈਨੂੰ।
ਮੈਂ ਕਿਹਾ 2100 ਰੁਪਿਆ ਦੇ ਦੇ, ਮੈਂ ਘਿਓ ਲੈਣਾ ਹੈ। ਮੇਰੀਆਂ ਚਾਰ ਭੈਣਾਂ, ਮੈਂ ਕੱਲਾ ਭਰਾ ਵਾਂ ਅੰਕਲ।
ਨਹੀਂ, ਤੂੰ ਕੰਮ ਨਹੀਂ ਕਰ ਸਕਦਾ? ਇੱਥੇ ਤੂੰ ਮੰਗਦਾ ਪਿਆ।